ਚਲੋ।
ਹਾਂਜੀ, ਪੰਜਾਬ ਦੇ ਬੇਰੁਜ਼ਗਾਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਮੀਟਿੰਗ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਨਾਲ ਸੀ। ਭਾਵੇਂ ਸਮਾਂ 11 ਵਜੇ ਦਾ ਦਿੱਤਾ ਗਿਆ ਸੀ, ਉਡੀਕਦੇ ਉਡੀਕਦੇ ਸਮਾਂ 6 ਵਜੇ ਦਾ ਕੀਤਾ ਗਿਆ। ਹੁਣ ਤਕਰੀਬਨ 10 ਵੱਜਣ ਵਾਲੇ ਹੈ। ਹੁਣ ਅਖੀਰ ਦੇ ਵਿੱਚ, ਲਾਸਟ ਦੇ ਵਿੱਚ ਮੀਟਿੰਗ ਹੋਈ ਹੈ। ਲੰਬਾ ਸਮਾਂ ਮੀਟਿੰਗ ਚੱਲੀ ਹੈ। ਸਾਰਿਆਂ ਮੁੱਦਿਆਂ ਤੇ, ਸਾਰੇ ਪੁਆਇੰਟਸ ਤੇ ਗੱਲ ਕੀਤੀ ਗਈ ਹੈ। ਜਿਹੜੀਆਂ ਆਪਣੀਆਂ ਮੰਗਾਂ ਨੇ ਸਾਰੇ ਬੇਰੁਜ਼ਗਾਰਾਂ ਦੀਆਂ, ਸਬਜੈਕਟਾਂ ਦੀਆਂ, ਓਵਰੇਜ ਦੀਆਂ, ਸਾਰੀਆਂ ਮੰਗਾਂ ਤੇ ਗੱਲਬਾਤ ਹੋਈ ਹੈ। ਪਰੰਤੂ ਅਖੀਰ ਦੇ ਵਿੱਚ ਇਹ ਗੱਲ ਨਿਕਲੀ ਹੈ, ਜਿਵੇਂ ਦਾ ਆਪਾਂ ਨੂੰ ਡਰ ਸੀ, ਕਿ ਆਪਾਂ ਨੂੰ ਉਸੇ ਤਰੀਕੇ ਦੇ ਨਾਲ ਲਾਰਾ ਲਾਇਆ ਜਾਣਾ ਹੈ ਕਿ ਜੀ ਤੁਹਾਡਾ ਕਰ ਰਹੇ ਆ, ਤੁਹਾਡਾ ਵੇਖਾਂਗੇ, ਤੁਹਾਡਾ ਵਿਚਾਰਾਂਗੇ। ਜਿਵੇਂ ਦਾ ਸਾਨੂੰ ਪਤਾ ਸੀ, ਕਿਉਂਕਿ ਸਰਕਾਰ ਨੂੰ ਪੂਰੀ ਤਰ੍ਹਾਂ ਪਤਾ ਹੈ ਕਿ ਪੰਜਾਬ ਦੇ ਵਿੱਚ ਹਜੇ ਉਸ ਰੂਪ ਦੇ ਵਿੱਚ ਬੇਰੁਜ਼ਗਾਰਾਂ ਦਾ ਸੰਘਰਸ਼ ਨਹੀਂ ਪਹੁੰਚਿਆ ਜਿਹਦੇ ਤੋਂ ਸਰਕਾਰ ਨੂੰ ਤਕਲੀਫ ਹੋਵੇ। ਤੁਸੀਂ ਭਾਵੇਂ ਕੋਚਿੰਗ ਸੈਂਟਰਾਂ 'ਚ ਬੈਠੇ ਹੋ, ਭਾਵੇਂ ਲਗਾਤਾਰ ਤਿਆਰੀਆਂ ਕਰ ਰਹੇ ਹੋ, ਤੁਹਾਡੀਆਂ ਤਿਆਰੀਆਂ, ਤੁਹਾਡੇ ਪੇਪਰਾਂ ਦੇ ਜਿਹੜਾ ਤਿਆਰੀਆਂ ਕਰ ਰਹੇ ਹੋ, ਉਦੋਂ ਤੱਕ ਕਿਸੇ ਕੰਮ ਨਹੀਂ ਜਦੋਂ ਤੱਕ ਪੋਸਟਾਂ ਨਹੀਂ ਆਉਂਦੀਆਂ, ਜਦੋਂ ਤੱਕ 55% ਦੀ ਰੱਦ ਨਹੀਂ ਕੀਤੀ ਜਾਂਦੀ, ਜਦੋਂ ਤੱਕ ਏਜ ਰਿਲੈਕਸੇਸ਼ਨ ਨਹੀਂ ਦਿੱਤੀ ਜਾਂਦੀ, ਜਦੋਂ ਤੱਕ ਸਾਡੇ ਮਾਸਟਰ ਕੇਡਰ ਦੇ ਵਿੱਚ ਸਬਜੈਕਟ ਕੰਬੀਨੇਸ਼ਨ ਦੀ ਗੱਲ ਨਹੀਂ ਕੀਤੀ ਜਾਂਦੀ, ਜਦੋਂ ਤੱਕ ਦੂਜਿਆਂ ਰਾਜਾਂ ਦਾ ਜਿਹੜਾ ਕੋਟਾ ਸੀਮਤ ਨਹੀਂ ਕੀਤਾ ਜਾਂਦਾ, ਕਿਉਂਕਿ ਤੁਹਾਡੀਆਂ ਪੋਸਟਾਂ ਅਦਰ ਸਟੇਟਾਂ ਵਾਲੇ ਲੈ ਜਾਂਦੇ ਆ। ਇਸ ਕਰਕੇ ਸਾਰਾ ਕੁਝ ਵਿਚਾਰਨ ਤੋਂ ਬਾਅਦ ਚ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਅਨੇਕਾਂ ਫਰੰਟਾਂ ਤੇ ਬੇਨਤੀ ਪਹਿਲਾਂ ਵੀ ਕੀਤੀ ਹੈ ਕਿ ਆਪਾਂ ਜੇਕਰ ਅੱਜ ਵਾਲੀ ਮੀਟਿੰਗ, 8 ਤਰੀਕ ਵਾਲੀ ਮੀਟਿੰਗ ਬੇਸਿੱਟਾ ਰਹੀ ਜਾਂ ਉਸ ਮੀਟਿੰਗ ਵਿੱਚ ਕੋਈ ਡੇਟ ਅਨਾਉਂਸ ਨਾ ਕੀਤੀ ਕਿ ਕਿਹੜੀ ਡੇਟ ਨੂੰ ਤੁਹਾਡਾ ਪੋਸਟਾਂ ਦਾ ਇਸ਼ਤਿਹਾਰ ਆਉਣਾ ਹੈਗਾ, ਤਾਂ ਆਪਾਂ 11 ਦਾ ਪ੍ਰੋਟੈਸਟ ਜਿਉਂ ਦੀ ਤਿਉਂ ਕਰਾਂਗੇ। ਇਸ ਕਰਕੇ ਹੁਣ ਤੁਹਾਨੂੰ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ 11 ਤਰੀਕ ਨੂੰ, ਆਉਣ ਵਾਲੀ 11 ਤਰੀਕ ਦਿਨ ਐਤਵਾਰ ਨੂੰ ਸਵੇਰੇ 11 ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਇਕੱਠੇ ਹੋਣਾ ਹੈ। ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਕਰਨਾ ਹੈ। ਮੁੱਖ ਮੰਤਰੀ ਜਿਹੜਾ ਸਾਡੇ ਨਾਲ ਅਨੇਕਾਂ ਸਮਿਆਂ ਤੇ ਮਿਲਦਾ ਸੀ, ਅਨੇਕਾਂ ਮੋੜਾਂ ਤੇ ਮਿਲਦਾ ਸੀ, ਹੁਣ 2 ਸਾਲ ਦੇ ਵਿੱਚ ਇੱਕ ਵਾਰ ਵੀ ਢੰਗ ਤਰੀਕੇ ਦੇ ਨਾਲ ਬੈਠ ਕੇ ਬੇਰੁਜ਼ਗਾਰਾਂ ਨਾਲ ਮੀਟਿੰਗ ਨਹੀਂ ਕੀਤੀ, ਗੱਲ ਨਹੀਂ ਕੀਤੀ, ਬੇਰੁਜ਼ਗਾਰਾਂ ਦੀ ਸਮੱਸਿਆ ਨਹੀਂ ਸੁਣੀ। ਸਿੱਖਿਆ ਮੰਤਰੀ ਸਾਹਿਬ ਹਮੇਸ਼ਾ ਸਾਨੂੰ ਮੀਟਿੰਗਾਂ ਭਾਵੇਂ ਕਰਦੇ ਆ, ਪਰੰਤੂ ਟਾਲੇ ਲਾ ਕੇ ਮੋੜਦੇ ਆ, ਲਾਰੇ ਲਾ ਕੇ ਮੋੜਦੇ ਆ, ਜਿਹੜਾ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਹੋਇਆ। ਇਸ ਕਰਕੇ ਸਾਰੇ ਪੁਆਇੰਟਸ ਤੇ ਲੰਬੀ ਗੱਲਬਾਤ ਮੀਟਿੰਗ ਹੋਈ ਹੈ, ਪਰੰਤੂ ਮਸਲਾ ਕੋਈ ਹੱਲ ਨਹੀਂ। ਇਸ ਕਰਕੇ ਬਾਕੀ ਗੱਲ ਤੁਹਾਡੇ ਨਾਲ ਸਾਥੀ ਰਮਨ ਜੀ, ਜਿਹੜੇ ਕਿ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰ Overage ਸਾਰੇ ਵਿਭਾਗਾਂ ਦੇ ਵਿੱਚ ਹੀ ਆਪਣੀ ਮੰਗ ਹੈ, ਮਾਸਟਰ ਕੇਡਰ ਦੇ ਵਿੱਚ ਵੀ, ਮਾਸਟਰ ਐਜੂਕੇਸ਼ਨ ਦੀਆਂ ਸਾਰੀਆਂ ਅਸਾਮੀਆਂ ਦੇ ਵਿੱਚ ਆਪਣੀ ਮੰਗ ਹੈ ਕਿ ਉਮਰ ਹੱਦ ਦੀ ਛੋਟ ਦਿੱਤੀ ਜਾਵੇ, ਘੱਟੋ ਘੱਟ ਇੱਕ ਮੌਕਾ ਹਰੇਕ ਬੇਰੁਜ਼ਗਾਰ ਨੂੰ ਦਿੱਤਾ ਜਾਵੇ। ਉਹ ਵੀ ਤੁਹਾਡੇ ਨਾਲ ਆਪਣੀ ਗੱਲਬਾਤ ਕਰਨਗੇ। 11 ਤਰੀਕ ਲਈ ਆਪਾਂ ਸਾਰੇ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਸੰਗਰੂਰ ਐਤਵਾਰ ਨੂੰ 11 ਵਜੇ ਵੇਰਕਾ ਮਿਲਕ ਪਲਾਂਟ ਇਕੱਠੇ ਹੋਣਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ, ਸਾਥੀ ਰਮਨ ਜੀ।
ਜਿਸ ਤਰ੍ਹਾਂ ਕਿ ਢਿੱਲਵਾਂ ਸਾਹਿਬ ਨੇ ਦੱਸਿਆ ਕਿ ਅੱਜ ਜਿਹੜੀ ਆਪਣੀ ਮੀਟਿੰਗ ਹੈ, ਚਾਹੇ ਉਹ ਬਹੁਤ ਲੰਮਾ ਸਮਾਂ ਉਡੀਕ ਕਰਨ ਤੋਂ ਬਾਅਦ ਸਹੀ 10 ਵਜੇ ਹੋਈ ਹੈ, ਪਰ ਉਹ ਜਿਹੜੀ ਮੀਟਿੰਗ ਹੈ, ਜੋ ਸਾਨੂੰ ਹਮੇਸ਼ਾ ਇਹਨਾਂ ਦਾ ਖਦਸ਼ਾ ਰਹਿੰਦਾ ਹੈ, ਕਿਉਂਕਿ ਸਾਡੀ ਇੱਕੋ ਹੀ ਉਹਨਾਂ ਨਾਲ ਵਾਰ-ਵਾਰ ਤਕਰਾਰ ਸੀ ਕਿ ਸਾਨੂੰ ਸਮਾਂਬੰਦ ਭਰਤੀ ਦੱਸੀ ਜਾਵੇ ਕਿ ਕਿੰਨੇ ਸਮੇਂ ਦੇ ਵਿੱਚ ਦੇ ਰਹੇ ਹੋ, ਪਰ ਉਹਨਾਂ ਦਾ ਵਾਰ-ਵਾਰ ਇੱਕੋ ਹੀ ਜਵਾਬ ਸੀ ਭਰਤੀ ਦੇਣ ਤੇ ਕਿ ਸਾਡੇ ਕੋਲ ਹਜੇ ਤੱਕ ਇੰਨੀ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਖਾਲੀ ਨਹੀਂ ਕਿ ਅਸੀਂ ਵੱਡੀ ਭਰਤੀ ਦੇ ਸਕੀਏ, ਤਾਂ ਇਸ ਕਰਕੇ ਜਿਹੜੀ ਵੱਡੀ ਭਰਤੀ ਦੇਣ ਦੇ ਵਿੱਚ ਸਾਨੂੰ ਹਜੇ ਸਮਾਂ ਲੱਗੂਗਾ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਜਿਹੜਾ ਚੋਣ ਜਾਬਤਾ ਲੱਗਣ ਵਾਲਾ ਸਮਾਂ ਲੰਘਾਉਣਾ ਚਾਹੁੰਦੀ ਹੈ ਸਰਕਾਰ, 10 ਤੋਂ 15 ਦਿਨ ਹਰ ਵਾਰ ਦਿੱਤੇ ਜਾਂਦੇ ਆ, ਪਰ ਹਜੇ ਤੱਕ ਕਦੀ ਵੀ ਉਹ ਲਾਰੇ ਤੱਕ ਇਹ ਪੂਰਾ ਨਹੀਂ ਉਤਰਦੇ ਔਰ ਹਮੇਸ਼ਾ ਆਪਾਂ ਨੂੰ 10-15 ਦਿਨ ਉਡੀਕ ਕਰਨ ਤੋਂ ਬਾਅਦ ਕੁਝ ਵੀ ਹਾਸਲ ਨਹੀਂ ਹੁੰਦਾ। ਇਸ ਲਈ ਜਿਹੜੀ ਉਮਰ ਹੱਦ ਦੀ ਗੱਲ ਆਪਾਂ ਕੀਤੀ ਉਹਨਾਂ ਨਾਲ, ਤਾਂ ਉਹਨਾਂ ਨੂੰ ਉਮਰ ਹੱਦ ਚਾਹੇ ਈਟੀਟੀ ਦੀਆਂ ਪੋਸਟਾਂ, ਚਾਹੇ ਮਾਸਟਰ ਕੇਡਰ ਦੀਆਂ, ਚਾਹੇ ਆਉਣ ਵਾਲੀ ਲੈਕਚਰਰ ਦੀ ਭਰਤੀ ਹੈ, ਪਰ ਕਿਸੇ ਵੀ ਭਰਤੀ ਦੇ ਵਿੱਚ ਉਮਰ ਹੱਦ ਦੇਣ ਦੀ ਹਜੇ ਤੱਕ ਪੱਕੀ ਹਾਮੀ ਉਹਨਾਂ ਵੱਲੋਂ ਨਹੀਂ ਕੀਤੀ ਗਈ। ਸਿਰਫ ਲਾਰਾ ਹੀ ਲਾਇਆ ਗਿਆ ਕਿ ਇਹਦੇ ਤੇ ਵਿਚਾਰ ਕੀਤਾ ਜਾਊਗਾ, ਬਾਕੀ ਸਾਰੀਆਂ ਮੰਗਾਂ ਤੇ ਵਿਚਾਰਨ ਦਾ ਹੀ ਆਪਾਂ ਨੂੰ ਕਿਹਾ ਗਿਆ। ਇਸ ਲਈ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਘਰਾਂ ਚੋਂ ਬਾਹਰ ਨਿਕਲੋ। ਜਿੰਨਾ ਚਿਰ ਆਪਾਂ ਇੰਨਾ ਕੁ ਦਬਾਅ ਨਹੀਂ ਸਰਕਾਰ ਤੇ ਬਣਾ ਲੈਂਦੇ ਕਿ ਇਹਨਾਂ ਨੂੰ ਮਜਬੂਰਨ ਆਪਣੀਆਂ ਜਿਹੜੀਆਂ ਮੰਗਾਂ ਮੰਨਣੀਆਂ ਪੈਣ, ਓਨਾ ਚਿਰ ਆਪਾਂ ਧੱਕੇ ਦੇ ਨਾਲ ਇਹਨਾਂ ਤੋਂ ਇਸ਼ਤਿਹਾਰ ਜਾਰੀ ਨਹੀਂ ਕਰਾ ਸਕਦੇ। ਇਸ ਲਈ ਜਿਹੜੇ ਸੈਂਟਰਾਂ ਦੇ ਵਿੱਚ ਬੈਠੇ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ ਕਿ ਇਸ਼ਤਿਹਾਰ ਆਉਣ ਵਾਲਾ ਹੈ, ਚਾਹੇ ਉਹ ਲੈਕਚਰਰ ਦਾ ਜਿਹੜਾ ਨੋਟੀਫਿਕੇਸ਼ਨ ਰੱਦ ਹੋਇਆ ਸੀ ਦੁਬਾਰਾ ਆਉਣ ਵਾਲਾ ਹੈ, ਚਾਹੇ ਮਾਸਟਰ ਕੇਡਰ ਦਾ, ਚਾਹੇ ਈਟੀਟੀ ਦਾ, ਕੋਈ ਵੀ ਇਸ਼ਤਿਹਾਰ ਦੀ ਹਾਮੀ ਨਹੀਂ ਭਰੀ ਗਈ ਮੰਤਰੀ ਦੁਆਰਾ। ਔਰ ਇਹੀ ਕਿਹਾ ਗਿਆ ਕਿ 15 ਦਿਨਾਂ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਜਿਹੜਾ ਚੋਣ ਜਾਬਤਾ ਜਿਹੜਾ ਲੱਗ ਜੇ, ਤਾਂ ਉਸ ਤੋਂ ਬਾਅਦ ਤੁਹਾਨੂੰ ਵੀ ਪਤਾ ਕਿ ਆਪਾਂ ਨੂੰ ਬਹੁਤ ਲੰਮਾ ਸਮਾਂ ਹੋ ਸਕਦਾ 2027 ਤੱਕ ਇੰਤਜ਼ਾਰ ਕਰਨਾ ਪਵੇ। ਇਸ ਲਈ ਸਾਰੇ ਹੀ ਬੇਰੁਜ਼ਗਾਰਾਂ ਨੂੰ ਪੁਰਜ਼ੋਰ ਅਪੀਲ ਕਰਦੇ ਸੀ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਕਿ 11 ਤਰੀਕ ਨੂੰ 11 ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ ਵਿਖੇ ਪਹੁੰਚੋ, ਤਾਂ ਕਿ ਇੱਕ ਲੰਮੀ ਆਪਾਂ ਵੱਡੀ ਗਿਣਤੀ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰ ਸਕੀਏ ਤੇ ਆਪਾਂ ਆਪਣਾ ਜਿਹੜਾ ਹੈਗਾ ਏਕਾ ਵਿਖਾ ਸਕੀਏ ਤੇ ਇਕੱਠ ਵਿਖਾ ਸਕੀਏ ਕਿ ਕਿੰਨੇ ਕੁ ਜਿਹੜੇ ਬੇਰੁਜ਼ਗਾਰ ਸੜਕਾਂ ਤੇ ਰੁਲ ਰਹੇ ਆ, ਮਜਬੂਰ ਹੈ, ਇਹਨਾਂ ਵੱਲੋਂ ਝੂਠੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ, ਭਰਤੀਆਂ ਵਿਖਾਈਆਂ ਜਾ ਰਹੀਆਂ ਜਿਹੜੀਆਂ ਕਿ ਕੱਢੀਆਂ ਨਹੀਂ ਗਈਆਂ, ਕਾਗਜ਼ਾਂ ਦੇ ਵਿੱਚ ਇਹਨਾਂ ਵੱਲੋਂ ਭਰਤੀਆਂ ਵਿਖਾਈਆਂ ਗਈਆਂ, ਉਹ ਆਪਾਂ ਵਿਖਾਈਏ ਕਿ ਜਿਹੜੇ ਬੇਰੁਜ਼ਗਾਰ ਆ ਸੜਕਾਂ ਤੇ ਰੁਲ ਰਹੇ ਆ। ਇਸ ਲਈ ਲਾਸਟ ਤੇ ਫਿਰ ਤੁਹਾਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਵੱਡੀ ਗਿਣਤੀ ਦੇ ਵਿੱਚ 11 ਤਰੀਕ ਨੂੰ 11 ਫਰਵਰੀ ਦਿਨ ਐਤਵਾਰ 11 ਵਜੇ ਵੇਰਕਾ ਮਿਲਕ ਪਲਾਂਟ ਹੈ ਸੰਗਰੂਰ ਵਿਖੇ, ਉੱਥੇ ਪਹੁੰਚੋ ਤਾਂ ਕਿ ਆਪਾਂ ਇੱਕ ਘਿਰਾਓ ਕਰਕੇ ਜਿਹੜਾ ਮੁੱਖ ਮੰਤਰੀ ਮਿਲਣ ਲਈ ਮਜਬੂਰ ਕਰੀਏ ਕਿ ਆਪਾਂ ਨੂੰ ਮਿਲ ਕੇ ਉਹਦੇ ਵੱਲੋਂ ਕੋਈ ਆਪਣੇ ਬੇਰੁਜ਼ਗਾਰਾਂ ਲਈ ਐਲਾਨ ਕੀਤੇ ਜਾ ਸਕਣ। ਮੈਂ ਰਮਨ ਕੁਮਾਰ ਮਲੋਟ, Berujgar Sanjha Morcha Punjab.
ਉਦੋਂ ਤੱਕ ਸਾਰੇ ਕੋਚਿੰਗ ਸੈਂਟਰਾਂ 'ਚ ਹਰੇਕ ਬੇਰੁਜ਼ਗਾਰ ਸਾਥੀ ਦੇ, ਜਿੱਥੇ ਕਿਤੇ ਵੀ ਤੁਹਾਨੂੰ ਪਤਾ ਬੇਰੁਜ਼ਗਾਰ ਸਾਥੀ ਬੈਠਾ ਹੈ, ਹਰੇਕ ਤੱਕ ਇਹ ਮੈਸੇਜ ਕਨਵੇ ਕਰ ਦਿਓ। ਜੇਕਰ ਤੁਸੀਂ ਖੁਦ ਧਰਨੇ ਦੇ ਵਿੱਚ ਨਹੀਂ ਆ ਸਕਦੇ, ਘਰੇ ਬੈਠ ਕੇ ਇੱਕ ਕੰਮ ਜ਼ਰੂਰ ਕਰਿਓ ਕਿ ਫਾਰਵਰਡ ਦਾ ਜਿਹੜਾ ਬਟਨ ਨੱਪ ਕੇ ਤੁਸੀਂ ਇਸ ਅਪੀਲ ਬੇਨਤੀ ਨੂੰ ਹਰੇਕ ਬੇਰੁਜ਼ਗਾਰ ਸਾਥੀ ਤੱਕ, ਸਾਰੇ ਕੋਚਿੰਗ ਸੈਂਟਰਾਂ ਤੱਕ, ਟੈਲੀਗ੍ਰਾਮ ਤੇ ਜਿੱਥੇ ਕਿਤੇ ਵੀ ਕੋਈ ਬੇਰੁਜ਼ਗਾਰਾਂ ਦੇ ਗਰੁੱਪ ਬਣੇ ਹੈ, ਹਰੇਕ ਥਾਂ ਤੇ ਇਸ ਅਪੀਲ ਨੂੰ ਸਾਂਝਾ ਕਰਿਓ। ਤੁਹਾਡੇ ਤੱਕ ਨੰਬਰ ਇਸ ਗਰੁੱਪ ਦੇ ਇਸ ਵੀਡੀਓ ਦੇ ਨਾਲ ਸ਼ੇਅਰ ਕਰ ਦਿੱਤੇ ਜਾਣੇ ਆ। ਤੁਸੀਂ ਸਿੱਧੇ ਵੀ WhatsApp ਰਾਹੀਂ ਆਪੋ ਆਪਣੀ ਜਥੇਬੰਦੀ ਦੇ ਵਿੱਚ, ਜਿਹਦੇ ਵਿੱਚ ਆਰਟ ਐਂਡ ਕਰਾਫਟ, ਜਿਹਦੇ ਵਿੱਚ B.Ed Overage underage, ਜਿਹਦੇ ਵਿੱਚ ਮੈਥ ਸਾਇੰਸ, ਜਿਹਦੇ ਵਿੱਚ ਮਲਟੀਪਰਪਜ਼, ਸਾਰੀਆਂ ਜਥੇਬੰਦੀਆਂ ਸ਼ਾਮਲ ਹੈ। ਤੁਸੀਂ ਸਿੱਧੇ ਤੌਰ ਤੇ ਇਹਨਾਂ ਜਥੇਬੰਦੀਆਂ ਦੇ ਨਾਲ ਜੁੜ ਸਕਦੇ ਹੋ। ਆਪਣਾ WhatsApp ਤੇ ਬਾਇਓਡਾਟਾ ਭੇਜ ਕੇ ਨੰਬਰ ਤੁਹਾਨੂੰ ਇਸ ਵੀਡੀਓ ਦੇ ਨਾਲ ਸ਼ੇਅਰ ਕਰ ਦਿੱਤੇ ਜਾਣੇ ਆ। ਸੋ ਸਾਥੀਓ, ਯਾਦ ਰੱਖੋ, ਜੇਕਰ ਹੁਣ ਨਹੀਂ ਤਾਂ ਕਦੇ ਨਹੀਂ। ਜੇਕਰ ਹੁਣ ਆਪਾਂ ਨਿਕਲਾਂਗੇ ਤਾਂ ਲਾਜ਼ਮੀ ਜਿੱਤਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।